ਵਾਈਐਫਸੀ ਕਲੱਬ ਰੁੜਕਾ ਕਲਾਂ ਵੱਲੋਂ ਗ੍ਰਾਮ ਪੰਚਾਇਤ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਈ ਗਈ ਬਾਰ੍ਹਵੀਂ ਐਜੂਕੇਸ਼ਨਲ ਫੁੱਟਬਾਲ ਲੀਗ ਅਤੇ ਕਬੱਡੀ ਕੱਪ ਆਪਣੀ ਮਿੱਠੀਆਂ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਪ੍ਰਧਾਨ ਗੁਰਮੰਗਲ ਦਾਸ ਸੋਨੀ ਅਤੇ ਰਜੀਵ ਰਤਨ ਟੋਨੀ ਨੇ ਦੱਸਿਆ, ਪਿਛਲੇ ਤਿੰਨ ਮਹੀਨਿਆਂ ਤੋਂ ਇਹ ਲੀਗ ਵੱਖ-ਵੱਖ ਪਿੰਡਾਂ ਵਿੱਚ ਕਰਵਾਈ ਜਾ ਰਹੀ ਸੀ, ਜਿਸ ਦੇ ਫਾਈਨਲ ਦੇ ਮੁਕਾਬਲੇ ਵਾਈਐਫਸੀ ਕਲੱਬ ਰੁੜਕਾ ਕਲਾਂ ਦੇ ਖੇਡ ਮੈਦਾਨ ਵਿੱਚ ਕਰਵਾਏ ਗਏ। ਇਸ ਵਿੱਚ ਕਬੱਡੀ ਦੀਆਂ ਨਾਮਵਰ ਟੀਮਾਂ ਨੇ ਹਿੱਸਾ ਲਿਆ, ਜਿਸ ਵਿੱਚ ਫਾਈਨਲ ਦਾ ਮੁਕਾਬਲਾ ਐਨਆਰਆਈ ਕਲੱਬ ਨਕੋਦਰ ਅਤੇ ਸ਼ਾਹਕੋਟ ਲਾਇਨਸ ਦੇ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਐਨਆਰਆਈ ਕਲੱਬ ਨਕੋਦਰ ਦੀ ਟੀਮ ਜੇਤੂ ਰਹੀ, ਜਿਸ ਨੂੰ ਤਿੰਨ ਲੱਖ ਰੁਪਏ ਦੀ ਨਕਦ ਰਾਸ਼ੀ ਅਤੇ ਕੱਪ ਦੇ ਕੇ ਸਨਮਾਨ ਕੀਤਾ ਗਿਆ, ਜਦਕਿ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਦੋ ਲੱਖ ਰੁਪਏ ਨਕਦ ਅਤੇ ਕੱਪ ਦੇ ਕੇ ਸਨਮਾਨਿਤ ਕੀਤਾ ਗਿਆ, ਜਦਕਿ ਬੈਸਟ ਰਹਿਣ ਵਾਲੇ ਖਿਡਾਰੀਆਂ ਨੂੰ ਹਾਰਲੇ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੱਚਿਆਂ ਦਾ ਮਾਰਚ ਪਾਸਟ ਦੇਖਣ ਯੋਗ ਸੀ। ਸ਼ਾਮ ਵੇਲੇ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਦਰਸ਼ਕਾਂ ਨੇ ਆਨੰਦ ਮਾਣਿਆ। ਇਸ ਮੌਕੇ ਗੁਰਮੰਗਲ ਦਾਸ ਸੋਨੀ, ਸਰਪੰਚ ਅਕਵਿੰਦਰ ਕੌਰ ਨੇ ਇਸ ਲੀਗ ਵਿੱਚ ਸਹਿਯੋਗ ਦੇਣ ਵਾਲੇ ਸਮੂਹ ਐਨਆਰਆਈ ਵੀਰਾਂ ਦਾ, ਨਗਰ ਨਿਵਾਸੀਆਂ ਦਾ ਧੰਨਵਾਦ ਕੀਤਾ। ਉਨ੍ਹਾਂ ਨਾਲ ਹੀ ਕਿਹਾ, ਚੌਵੀ ਫਰਵਰੀ ਨੂੰ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਾਏ ਗਏ ਸਟੇਡੀਅਮ ਦਾ ਉਦਘਾਟਨ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਸਾਰਿਆਂ ਨੂੰ ਇਸ ਉਦਘਾਟਨੀ ਸਮਾਰੋਹ ਵਿੱਚ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ।
ਉਹ ਨੱਟ ਉੱਤੇ ਬੈਠ ਕੇ ਗੱਪਾਂ ਨੀ ਰੋੜਦਾ, ਨੱਟ ਉੱਤੇ ਬੈਠ ਕੇ ਗੱਪਾਂ ਨੀ ਰੋੜਦਾ, ਨੀ ਜਦ ਅੜ ਜਾਵੇ ਫੇਰ ਬੈਕਬੋਨ ਤੋੜਦਾ, ਜਦ ਅੜ ਜਾਵੇ ਫੇਰ ਬੈਕਬੋਨ ਤੋੜਦਾ, ਜਦ ਅੜ ਜਾਵੇ ਫੇਰ ਬੈਕਬੋਨ ਤੋੜਦਾ, ਅੜ ਜਾਵੇ ਫੇਰ ਬੈਕਬੋਨ ਤੋੜਦਾ। ਹੁਣ ਕਹਿੰਦੀ ਮੈਂ ਚੱਲੀ ਆਂ, ਹੁਣ ਕਹਿੰਦੀ ਮੈਂ ਚੱਲੀ ਆਂ, ਹੁਣ ਨਾ ਬੁਲਾਈ ਹਾਣੀਆਂ। ਹੁਣ ਕਹਿੰਦੀ ਮੈਂ ਚੱਲੀ ਆਂ, ਹੁਣ ਨਾ ਬੁਲਾਈ ਹਾਣੀਆਂ, ਖਾਬਾਂ ਚ ਨਾ ਆਈ ਹਾਣੀਆਂ, ਖਾਬਾਂ ਚ ਨਾ ਆਈ ਹਾਣੀਆਂ, ਦਿਲ ਤੇ ਨਾ ਲਾਈ ਹਾਣੀਆਂ। ਹੁਣ ਕਹਿੰਦੀ।
ਮੇਰੇ ਵੱਲੋਂ ਤੇ ਮੇਰੀ ਸਮੂਹ ਗ੍ਰਾਮ ਪੰਚਾਇਤ ਵੱਲੋਂ Y F C ਦਾ ਬਹੁਤ-ਬਹੁਤ ਧੰਨਵਾਦ। Y F C ਦੀ ਬਹੁਤ ਵੱਡੀ ਦੇਣ ਹੈ ਪਿੰਡ ਰੁੜਕਾ ਕਲਾਂ ਨੂੰ ਤੇ ਆਸ-ਪਾਸ ਪਿੰਡਾਂ ਵਾਲਿਆਂ ਨੂੰ। ਸੋ ਅੱਜ ਜੋ ਵੀ ਇਹਨਾਂ ਪ੍ਰੋਗਰਾਮ ਹੈ, ਐਨ ਆਰ I ਦੇ ਸਹਿਯੋਗ ਨਾਲ ਤੇ ਪਿੰਡ ਨਿਵਾ- ਪਿੰਡ ਨਿਵਾਸੀਆਂ ਦੇ ਸਹਿਯੋਗ ਨਾਲ ਹੋਇਆ। ਸੋ ਇੱਕ ਵਾਰ ਫੇਰ ਮੇਰੇ ਵੱਲੋਂ ਤੇ ਮੇਰੇ ਸਮੂਹ ਗ੍ਰਾਮ ਪੰਚਾਇਤ ਵੱਲੋਂ Y F C ਦਾ ਬਹੁਤ ਬਹੁਤ ਧੰਨਵਾਦ। Thank you.
ਕੀ ਬੋਲਣਾ? Y F C Rurka Kalan ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਬਾਰ੍ਹਵਾਂ ਖੇਡ ਮਹਾਕੁੰਭ ਅੱਜ ਸਮਾਪਤ ਹੋਣ ਜਾ ਰਿਹਾ। ਇਹ ਜਿਹੜੇ ਮੈਚਸ ਆ, ਇਹ ਨਵੰਬਰ 'ਚ ਸ਼ੁਰੂ ਹੋਏ ਸੀ ਔਰ ਤਕਰੀਬਨ ਤਿੰਨ ਮਹੀਨੇ ਤੋਂ ਬਾਅਦ ਤਕਰੀਬਨ ਤਿੰਨ ਹਜ਼ਾਰ ਤੋਂ ਜ਼ਿਆਦਾ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਫੁੱਟਬਾਲ, ਕਬੱਡੀ, ਰੈਸਲਿੰਗ, ਬੈਡਮਿੰਟਨ, ਕ੍ਰਿਕਟ, ਸਾਰੀਆਂ ਗੇਮਾਂ ਦੇ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਲੜਕੇ ਲੜਕੀਆਂ ਸਾਰਿਆਂ ਨੇ ਇਹਦੇ ਵਿੱਚ ਭਾਗ ਲਿਆ। ਔਰ ਸਾਡਾ ਮਕਸਦ ਇਹਦੇ ਵਿੱਚ ਇਹ ਸੀ ਕਿ ਛੋਟੀ ਉਮਰ ਤੋਂ ਹੀ ਬੱਚਿਆਂ ਨੂੰ ਨਾਲ ਜੋੜ ਕੇ, ਸਪੋਰਟਸ ਨਾਲ ਜੋੜ ਕੇ ਉਹਨਾਂ ਨੂੰ ਚੰਗੇ ਇਨਸਾਨ ਬਣਾਈਏ ਅਤੇ ਉਹਨਾਂ ਨੂੰ ਆਪਣੇ ਵਿਕਾਸ ਲਈ ਔਰ ਆਪਣੇ ਪਿੰਡ ਦੇ ਵਿਕਾਸ ਦੇ ਲਈ ਯੂਜ਼ ਕਰੀਏ। ਬਹੁਤ ਸਾਨੂੰ ਮਾਣ ਆ ਸਾਡੇ ਦੋਨੋਂ ਸਰਪੰਚ ਸਾਹਿਬ ਅ, ਕੁਲਵਿੰਦਰ ਕੌਰ ਕੌਲਤਾਰ ਤੇ ਅਕਵਿੰਦਰ ਕੌਰ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੂਰੇ ਰੁੜਕਾ ਕਲਾਂ ਦੀ ਨੁਹਾਰ ਬਦਲੀ ਗਈ ਹੈ ਔਰ ਚੌਦਾਂ ਕਰੋੜ ਰੁਪਈਆ ਲਾ ਕੇ ਪਿੰਡ ਨੂੰ ਇੱਕ ਨਮੂਨੇ ਦਾ ਪਿੰਡ ਤਿਆਰ ਕੀਤਾ। ਆਉਣ ਵਾਲੇ ਅ, ਜਿਹੜੇ ਪੰਜ ਸਾਲ ਆ, ਉਹਦੇ ਵਿੱਚ ਅਸੀਂ ਇਸ ਤੋਂ ਵੀ ਵੱਡੇ ਪ੍ਰੋਜੈਕਟ ਪਿੰਡ ਲਈ ਲਿਆ ਰਹੇ ਹਾਂ ਤਾਂ ਕਿ ਹਿੰਦੁਸਤਾਨ ਦਾ ਇੱਕ ਨੰਬਰ ਪਿੰਡ ਬਣਾ ਸਕੀਏ। ਇਹ ਸਭ ਖੇਡਾਂ ਦੇ ਜ਼ਰੀਏ ਹੋਇਆ। Y F C ਇੱਕ ਖੇਡ ਕਲੱਬ ਆ ਔਰ ਸੋਸ਼ਲ ਕਲੱਬ ਆ, ਜਿਹੜੇ ਲੋਕਾਂ ਦੀ ਜ਼ਿੰਦਗੀ ਸੁਧਾਰਨ ਦੇ ਲਈ ਵਚਨਬੱਧ ਹੈ ਹਮੇਸ਼ਾ। ਔਰ ਹਮੇਸ਼ਾ ਹੀ ਸਾਨੂੰ ਸਾਡੇ ਐਨ ਆਰ I ਭਰਾਵਾਂ ਦਾ ਯੂ ਐਸ ਏ ਤੋਂ, ਇੰਗਲੈਂਡ ਤੋਂ, ਕੈਨੇਡਾ ਤੋਂ ਖਾਸ ਕਰਕੇ ਬਹੁਤ ਜ਼ਿਆਦਾ ਸਹਿਯੋਗ ਹੁੰਦਾ, ਕਿਉਂਕਿ ਇਹ ਪਿੰਡ ਦੇ ਸਾਰੇ ਪ੍ਰੋਜੈਕਟਾਂ ਵਿੱਚ ਆਪਣੀ ਨੇਕ ਕਮਾਈ ਦੇ ਵਿੱਚੋਂ ਹਿੱਸਾ ਪਾਉਂਦੇ ਆ, ਕਿਉਂਕਿ ਐਡੇ ਵੱਡੇ ਪ੍ਰੋਜੈਕਟ ਜਿਹੜੇ ਹੈਗੇ ਆ, ਉਹ ਸੰਭਵ ਨਹੀਂ ਹੈ ਜੇ ਤੁਹਾਡੇ ਨਾਲ ਚੰਗੀ ਟੀਮ ਨਹੀਂ ਹੈ। ਔਰ ਬਹੁਤ ਹੀ ਧੰਨਵਾਦੀ ਹਾਂ ਸਮੂਹ ਗ੍ਰਾਮ ਪੰਚਾਇਤ ਦਾ, ਜਿਨ੍ਹਾਂ ਦੇ ਨਾਲ ਮਿਲ ਕੇ ਅਸੀਂ ਇਹ ਸਾਰਾ ਕੁਝ ਕਰ ਸਕੇ ਹਾਂ। ਔਰ ਸਾਡਾ ਇਹੀ ਸੁਨੇਹਾ ਹੈਗਾ ਪੂਰੇ ਸਾਡੇ ਐਨ ਆਰ ਆਈਜ਼ ਨੂੰ, ਪੂਰੇ ਪੰਜਾਬ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਕਿ ਆਪੋ ਆਪਣੇ ਪਿੰਡ ਦਾ ਚਾਰਜ ਆਪ ਲਓ ਔਰ ਆਪਣੇ ਬਲਬੂਤੇ ਉੱਤੇ ਆਪਣੇ ਪਿੰਡ ਦਾ ਵਿਕਾਸ ਕਰੋ। ਸਰਕਾਰਾਂ ਹਮੇਸ਼ਾ ਸਹਿਯੋਗ ਦੇਣ ਲਈ ਤਿਆਰ ਰਹਿੰਦੀਆਂ, ਪਰ ਤੁਹਾਨੂੰ ਸਹਿਯੋਗ ਲੈਣ ਦੀ ਕਪੈਸਿਟੀ ਤੁਹਾਡੇ ਵਿੱਚ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।